ਹੁਸ਼ਿਆਰਪੁਰ ਦੇ ਕਸਬਾ ਮੁਕੇਰੀਆਂ ਦੇ ਪਿੰਡ ਹਾਜੀਪੁਰ ਤੋਂ ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਆਹੁਤਾ ਜਿਹਦਾ ਨਾਂ ਅਨੀਤਾ ਕੌਸ਼ਿਕ ਦੱਸਿਆ ਜਾ ਰਿਹਾ, ਉਹ ਮੋਬਾਈਲ ਦੇ ਉੱਤੇ ਇੱਕ ਫ੍ਰੀ ਫਾਇਰ ਨਾਮ ਕਰਕੇ ਗੇਮ ਆ ਉਹ ਖੇਡਦੀ ਹੁੰਦੀ ਸੀ। ਇਹ ਜਿਹੜੀ ਗੇਮ ਹੈ ਇਹ ਆਨਲਾਈਨ ਖੇਡੀ ਜਾਂਦੀ ਆ। ਇਹਦੇ ਵਿੱਚ ਆਨਲਾਈਨ ਸਾਡੇ ਨਾਲ ਕਈ ਪਾਰਟਿਸਪੈਂਟਸ ਜਿਹੜੇ ਆ ਉਹ ਸ਼ਾਮਲ ਹੋ ਜਾਂਦੇ ਆ। ਸਾਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਸ਼ਖਸ ਸਾਡੇ ਨਾਲ ਗੇਮ ਖੇਲ ਰਿਹਾ ਇਹ ਕਿਹੜੇ ਸ਼ਹਿਰ ਦਾ, ਕਿਹੜੇ ਜ਼ਿਲ੍ਹੇ ਦਾ, ਕਿਹੜੇ ਕਸਬੇ ਦਾ ਰਹਿਣ ਵਾਲਾ। ਇਸੇ ਤਰ੍ਹਾਂ ਦੱਸਿਆ ਜਾ ਰਿਹਾ ਬਈ ਪਿਛਲੇ ਸਾਲ ਜਦੋਂ ਅਨੀਤਾ ਇਹ ਗੇਮ ਖੇਲਿਆ ਕਰਦੀ ਸੀਗੀ ਤਾਂ ਅਚਾਨਕ ਘਰੋਂ ਗਾਇਬ ਹੋ ਗਈ। ਹੁਣ ਲਗਭਗ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਅਨੀਤਾ ਵਾਪਸ ਨਹੀਂ ਆਈ। ਇਹਦਾ ਘਰ ਵਾਲਾ ਅਸ਼ਵਨੀ ਜਿਹੜਾ ਉਹ ਕਈ ਥਾਣਿਆਂ ਦੇ ਵਿੱਚ ਗਿਆ, ਐਸਐਸਪੀ ਸਾਹਿਬ ਦੇ ਨਾਲ ਵੀ ਮੁਲਾਕਾਤ ਕੀਤੀ ਬਈ ਇਸ ਤਰ੍ਹਾਂ ਮੇਰੀ ਵਾਈਫ ਆਨਲਾਈਨ ਗੇਮ ਖੇਡਦੀ ਸੀਗੀ ਤੇ ਅਚਾਨਕ ਇੱਕ ਦਿਨ ਜਿਹੜੀ ਆ ਉਹ ਘਰੋਂ ਗਾਇਬ ਹੋ ਗਈ ਆ ਤੇ ਹੁਣ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਵਾਪਸ ਨਹੀਂ ਆਈ। ਦੋ ਇਹਦੇ ਬੱਚੇ ਆ, ਸੰਗਰੂਰ ਜ਼ਿਲ੍ਹੇ ਦੀ ਇਹ ਰਹਿਣ ਵਾਲੀ ਆ, ਉੱਥੇ ਤੱਕ ਵੀ ਇਹਦੇ ਘਰ ਵਾਲੇ ਨੇ ਪਹੁੰਚ ਕੀਤੀ ਆ ਪਰ ਇਹਦੇ ਹੱਥ ਨਾਕਾਮੀ ਲੱਗੀ ਆ। ਹੋ ਸਕਦਾ ਵੀ ਇਹਦੀ ਕਿਸੇ ਨਾਲ ਦੋਸਤੀ ਹੋ ਗਈ ਹੋਵੇ, ਉਹਦੇ ਪਿਆਰ ਦੇ ਜਾਲ 'ਚ ਫਸ ਕੇ ਜਿਹੜਾ ਵਾ ਇਹ ਚਲੀ ਗਈ। ਪਰ ਸਵਾਲ ਇਹ ਆ ਵੀ ਇੱਕ ਸਾਲ ਹੋ ਗਿਆ, ਮੋਬਾਈਲ ਉਹਦੇ ਕੋਲ ਆ ਜਿਹਦੇ ਰਾਹੀਂ ਦੋਸਤੀ ਹੋਈ ਸੀ। ਮੋਬਾਈਲ ਅੱਜ ਕੱਲ੍ਹ ਜਿਹੜੇ ਆ ਉਹ ਟਰੇਸ ਹੋ ਜਾਂਦੇ ਆ, ਪਤਾ ਲੱਗ ਜਾਂਦਾ ਬੰਦੇ ਦੀ ਲੋਕੇਸ਼ਨ ਦਾ, ਬੰਦਾ ਕਿੱਥੇ ਜਾ ਰਿਹਾ, ਕਿੱਥੇ ਨੂੰ ਉਹਨੇ ਜਿਹੜਾ ਵਾ ਜਾਣਾ ਜਾਂ ਉਹਨੂੰ ਕਿਹਨੇ ਮੈਸੇਜ ਕੀਤਾ ਜਾਂ ਕਿਹੜਾ ਬੰਦਾ ਉਹਨੂੰ ਕਾਲ ਕਰਦਾ ਸੀਗਾ। ਤੇ ਜਿਹੜਾ ਇਹਦਾ ਪਤੀ ਅਸ਼ਵਨੀ ਆ ਉਹ ਬੜਾ ਪਰੇਸ਼ਾਨ ਆ। ਹੁਣ ਮੈਂ ਤੁਹਾਨੂੰ ਗੱਲ ਦੱਸਦਾ ਵੀ ਇਸੇ ਹੀ ਪਿੰਡ ਹਾਜੀਪੁਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀਗਾ, ਜਦੋਂ ਇੱਕ ਲੜਕੀ ਜਿਹੜੀ ਆ ਉਹ ਲਗਭਗ ਇੱਕ ਡੇਢ ਮਹੀਨੇ ਤੋਂ ਗਾਇਬ ਹੈ। ਉਹਦੇ ਵੀ ਇਸੇ ਤਰ੍ਹਾਂ ਦੋ ਛੋਟੇ ਬੱਚੇ ਸੀਗੇ ਤੇ ਉਹ ਲੜਕੀ ਦੇ ਬਾਰੇ ਇਹ ਪਤਾ ਲੱਗਾ ਵੀ ਪਿੰਡ ਦੇ ਵਿੱਚ ਕੁਝ ਸੂਟ ਵੇਚਣ ਵਾਲੇ ਲੋਕ ਜਿਹੜੇ ਆ ਉਸ ਪਿੰਡ 'ਚ ਆਉਂਦੇ ਸੀਗੇ। ਉਹਨਾਂ ਕੋਲੋਂ ਉਹ ਜਿਹੜੀ ਲੜਕੀ ਸੀਗੀ ਜਿਹੜੀ ਵਿਆਹੀ ਹੋਈ ਸੀਗੀ, ਉਹਨਾਂ ਕੋਲੋਂ ਸੂਟ ਵਗੈਰਾ ਖਰੀਦਦੀ ਹੁੰਦੀ ਸੀ ਤੇ ਅਚਾਨਕ ਫਿਰ ਉਹ ਇੱਕ ਦਿਨ ਗਾਇਬ ਹੋ ਜਾਂਦੀ ਆ। ਬਿਲਕੁਲ ਰਲਦਾ ਮਿਲਦਾ ਕੇਸ ਆ ਔਰ ਪਿੰਡ ਵੀ ਇੱਕੋ ਆ, ਹਾਜੀਪੁਰ ਦੀ ਗੱਲ ਹੀ ਆ, ਉਹ ਵੀ ਹਾਜੀਪੁਰ ਦਾ ਕੇਸ ਆ। ਉਹ ਵੀ ਜਿਹੜੀ ਲੜਕੀ ਸੀਗੀ ਉਹ ਇਸੇ ਤਰ੍ਹਾਂ ਵਾ ਉਹ ਗਾਇਬ ਹੋ ਗਈ ਤੇ ਉਹਦਾ ਹਸਬੈਂਡ ਵੀ ਜਿਹੜਾ ਉਹ ਇਦਾਂ ਹੀ ਪੁਲਿਸ ਕੋਲ ਪਹੁੰਚ ਕੀਤੀ ਵੀ ਇਦਾਂ ਮੇਰੀ ਵਾਈਫ ਜਿਹੜੀ ਆ ਉਹ ਗਾਇਬ ਹੋ ਗਈ। ਹੈਰਾਨੀ ਦੀ ਗੱਲ ਇਹ ਆ ਵੀ ਪਿੰਡ ਇੱਕੋ ਆ ਹਾਜੀਪੁਰ ਔਰ ਦੋ ਲੇਡੀਜ਼ ਜਿਹੜੀਆਂ ਇਸ ਪਿੰਡ ਚੋਂ ਗਾਇਬ ਹੋ ਗਈਆਂ। ਇੱਕ ਗਾਇਬ ਹੋਈ ਆ ਇੱਕ ਸਾਲ ਹੋ ਗਿਆ ਤੇ ਇੱਕ ਨੂੰ ਗਾਇਬ ਹੋਇਆਂ ਨੂੰ ਲਗਭਗ ਇੱਕ ਮਹੀਨਾ ਹੋ ਗਿਆ। ਔਰ ਜਿਹੜੀ ਲੜਕੀ ਦੀ ਆਪਾਂ ਗੱਲ ਕਰ ਰਹੇ ਆ ਅਨੀਤਾ ਦੀ, ਇਹ ਜਿਹੜੀ ਇੱਕ ਮੋਬਾਈਲ ਦੇ ਉੱਤੇ ਗੇਮ ਖੇਡਦੀ ਸੀ ਫ੍ਰੀ ਫਾਇਰ ਕਰਕੇ, ਇਹ ਤੋਂ ਪਹਿਲਾਂ ਪਬਜੀ ਦੇ ਨਾਲ ਬਹੁਤ ਸਾਰੇ ਜਿਹੜੇ ਆ ਖਬਰਾਂ ਜੁੜੀਆਂ ਰਹੀਆਂ ਕਿ ਬੱਚੇ ਜਿਹੜੇ ਆ ਉਹ ਪਬਜੀ ਖੇਡਦੇ ਆ ਤੇ ਮੁੜ ਕੇ ਜਿਹੜਾ ਵਾ ਉਹਨਾਂ ਦਾ ਦਿਮਾਗੀ ਸੰਤੁਲਨ ਵਿਗੜ ਜਾਂਦਾ ਜਾਂ ਉਹ ਆਪੇ ਤੋਂ ਬਾਹਰ ਹੋ ਜਾਂਦੇ ਆ ਜਾਂ ਉਹ ਸਾਰਾ ਦਿਨ ਫਿਰ ਪਬਜੀ ਦੇ ਮਤਲਬ ਉਸ ਗੇਮ ਦੀਆਂ ਹੀ ਗੱਲਾਂ ਕਰਦੇ ਰਹਿੰਦੇ ਆ ਜਾਂ ਘਰ ਦੇ ਵਿੱਚ ਵੀ ਉਹਨਾਂ ਦੇ ਕਰੈਕਟਰ ਜਿਹੜੇ ਆ ਉਹ ਲੱਭਣੇ ਸ਼ੁਰੂ ਕਰ ਦਿੰਦੇ ਆ। ਬਹਰਹਾਲ ਇਹਦਾ ਜਿਹੜਾ ਹਸਬੈਂਡ ਆ ਅਸ਼ਵਨੀ, ਉਹ ਇਸ ਵਕਤ ਹੁਣ ਗੁਹਾਰ ਲਗਾ ਰਿਹਾ ਮਦਦ ਦੀ ਵੀ ਮੇਰੀ ਮਦਦ ਕੀਤੀ ਜਾਏ, ਮੇਰੇ ਦੋ ਛੋਟੇ ਬੱਚੇ ਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰਾ ਵਿਆਹ ਹੋਇਆ ਸੀ ਤੇ ਵੀਹ ਸੌ ਵੀਹ ਦੇ ਵਿੱਚ ਕਹਿੰਦਾ ਮੈਂ ਨਵਾਂ ਫੋਨ ਆਪਣੀ ਵਾਈਫ ਨੂੰ ਗਿਫਟ ਕੀਤਾ, ਉਹਦੇ ਵਿੱਚ ਇਹ ਗੇਮ ਜਿਹੜੀ ਇੰਸਟਾਲ ਕੀਤੀ ਹੋਈ ਸੀ ਤੇ ਹੁਣ ਪਿਛਲੇ ਇੱਕ ਸਾਲ ਤੋਂ ਉਹਦੀ ਜਿਹੜੀ ਪਤਨੀ ਹੈ ਅਨੀਤਾ ਕੌਸ਼ਿਕ ਜਿਹਦਾ ਨਾਮ ਹੈ, ਉਹ ਘਰ ਨਹੀਂ ਆਈ ਤੇ ਪਤੀ ਤੇ ਬੱਚੇ ਜਿਹੜੇ ਆ ਉਹ ਬੇਹੱਦ ਪਰੇਸ਼ਾਨ ਹੈ।
Subscribe to One India channel and never miss an update.